ਜਦੋਂ ਸ਼ੌਂਕ ਹੀ ਪੈਸ਼ਨ ਬਣ ਜਾਂਦਾ ਹੈ ਤਾਂ ਨਤੀਜੇ ਧਮਾਕੇਦਾਰ ਆਉਂਦੇ ਨੇ। ਆਸਟ੍ਰੇਲੀਆ ਨੇ ਪਹਿਲਾ ਵਨਡੇ ਜਿੱਤ ਕੇ ਸੀਰੀਜ਼ 'ਚ ਇੱਕ ਜ਼ੀਰੋ ਦੀ ਬੜ੍ਹਤ ਹਾਸਿਲ ਕਰ ਲਈ ਹੈ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਵਿੱਚ। ਅੱਜ ਆਪਾਂ ਗੱਲ ਕਰਾਂਗੇ ਭਾਰਤ ਅਤੇ ਆਸਟ੍ਰੇਲੀਆ ਦੇ ਦੂਜੇ ਵਨਡੇ ਲਈ ਪਲੇਇੰਗ ਇਲੈਵਨ ਬਾਰੇ। ਹੁਣ ਦੂਜਾ ਵਨਡੇ ਬਣ ਚੁੱਕਿਆ ਹੈ ਕਰੋ ਜਾਂ ਮਰੋ ਦਾ ਮੁਕਾਬਲਾ। ਜੇਕਰ ਟੀਮ ਇੰਡੀਆ ਇਹ ਮੈਚ ਹਾਰ ਜਾਂਦੀ ਹੈ ਤਾਂ ਸੀਰੀਜ਼ ਹੋਵੇਗੀ ਆਸਟ੍ਰੇਲੀਆ ਦੇ ਨਾਂ। ਜੇਕਰ ਇਹ ਮੈਚ ਇੰਡੀਆ ਜਿੱਤ ਜਾਂਦੀ ਹੈ ਤਾਂ ਸੀਰੀਜ਼ ਹੋਵੇਗੀ ਇੱਕ ਇੱਕ ਦੀ ਬਰਾਬਰੀ ਤੇ ਅਤੇ ਅਗਲਾ ਮੈਚ ਹੋਵੇਗਾ ਰੋਮਾਂਚਕ। ਇਸ ਮੈਚ 'ਚ ਦੋਵਾਂ ਟੀਮਾਂ ਕੁਝ ਵੱਡੇ ਬਦਲਾਵ ਕਰ ਸਕਦੀਆਂ ਹਨ। ਜਿੱਥੇ ਟੀਮ ਇੰਡੀਆ ਇਸ ਵਾਰ ਜਿੱਤ ਦੇ ਇਰਾਦੇ ਨਾਲ ਮੈਦਾਨ 'ਚ ਉਤਰਨ ਵਾਲੀ ਹੈ ਅਤੇ ਉੱਥੇ ਆਸਟ੍ਰੇਲੀਆ ਸ਼ਾਇਦ ਆਪਣੀ ਵਿਨਿੰਗ ਇਲੈਵਨ ਨਾਲ ਹੀ ਖੇਡੇ। ਚਲੋ ਫਿਰ ਦੇਖਦੇ ਹਾਂ ਦੋਵਾਂ ਟੀਮਾਂ ਦੀਆਂ ਸੰਭਾਵਿਤ Playing eleven. ਸਭ ਤੋਂ ਪਹਿਲਾਂ ਗੱਲ ਕਰੀਏ ਟੀਮ ਇੰਡੀਆ ਦੀ। ਇਸ ਵਾਰ ਭਾਰਤ ਮੈਦਾਨ 'ਚ ਉਤਰੇਗੀ ਸਿਰਫ ਇੱਕ ਹੀ ਮਕਸਦ ਨਾਲ, ਵਾਪਸੀ ਕਰਨ ਲਈ। ਓਪਨਿੰਗ ਕਰਨਗੇ ਰੋਹਿਤ ਸ਼ਰਮਾ ਅਤੇ ਸ਼ੁਭਮਨ ਗਿੱਲ। ਪਿਛਲਾ ਮੈਚ ਦੋਵਾਂ ਲਈ ਖਾਸ ਨਹੀਂ ਰਿਹਾ, ਪਰ ਇਸ ਵਾਰ ਦੋਵਾਂ ਤੋਂ ਤੇਜ਼ ਧਮਾਕੇਦਾਰ ਸ਼ੁਰੂਆਤ ਦੀ ਉਮੀਦ ਰਹੇਗੀ। ਨੰਬਰ ਤਿੰਨ ਤੇ ਆਉਣਗੇ ਵਿਰਾਟ ਕੋਹਲੀ। ਪਹਿਲੇ ਵਨਡੇ 'ਚ ਰਨ ਨਾ ਆਏ ਹੋਣ ਭਾਵੇਂ, ਪਰ ਕੋਹਲੀ ਕਲਾਸ ਹੈ, ਕਲਾਸ ਕਦੇ ਫੇਲ ਨਹੀਂ ਹੁੰਦੀ। ਨੰਬਰ ਚਾਰ ਤੇ ਹੋਣਗੇ ਸ਼੍ਰੇਯਸ ਅਈਅਰ, ਜੋ ਵਾਈਸ ਕੈਪਟਨ ਨੇ। ਇਹਨਾਂ ਦੀ ਫਾਰਮ ਕਮਾਲ ਦੀ ਚੱਲ ਰਹੀ ਹੈ ਅਤੇ ਟੀਮ ਨੂੰ ਹੋਵੇਗੀ ਇਹਨਾਂ ਤੋਂ ਵੱਡੇ ਸਕੋਰ ਦੀ ਉਮੀਦ। ਅਕਸ਼ਰ ਪਟੇਲ ਨੂੰ ਪਹਿਲੇ ਮੈਚ 'ਚ ਮਿਡਲ ਆਰਡਰ 'ਤੇ ਪ੍ਰਮੋਟ ਕੀਤਾ ਗਿਆ ਸੀ। ਬੱਲੇ ਤੇ ਗੇਂਦ ਦੋਵਾਂ ਨਾਲ ਹੋਵੇਗੀ ਵਧੀਆ ਕਰਨ ਦੀ ਉਮੀਦ। ਕੇ ਐਲ ਰਾਹੁਲ ਹੋਣਗੇ ਵਿਕਟ ਕੀਪਰ ਤੇ ਬੱਲੇਬਾਜ਼ੀ ਕਰਨਗੇ ਨੰਬਰ ਛੇ ਤੇ। ਪਹਿਲੇ ਮੈਚ 'ਚ ਵਧੀਆ ਖੇਡੇ ਸਨ ਤੇ ਇਸ ਵਾਰ ਵੀ ਟੀਮ ਨੂੰ ਹੋਵੇਗੀ ਸਥਿਰਤਾ ਦੀ ਉਮੀਦ। ਨਿਤਿਸ਼ ਕੁਮਾਰ ਰੈਡੀ ਚੋਟ ਤੋਂ ਵਾਪਸੀ ਕਰ ਰਹੇ ਹਨ ਅਤੇ ਆਲਰਾਊਂਡਰ ਦੀ ਭੂਮਿਕਾ ਨਿਭਾਉਣਗੇ। ਬੱਲੇ ਨਾਲ ਝਲਕ ਵਧੀਆ ਸੀ, ਹੁਣ ਦੇਖਣਾ ਹੋਵੇਗਾ ਗੇਂਦ ਨਾਲ ਕਿਹੋ ਜਿਹਾ ਜਾਦੂ ਦਿਖਾਉਂਦੇ ਹਨ। ਸਪਿਨ ਅਟੈਕ ਕੁਲਦੀਪ ਯਾਦਵ ਦੀ ਵਾਪਸੀ ਤਕਰੀਬਨ ਪੱਕੀ ਮੰਨੀ ਜਾ ਰਹੀ ਹੈ। ਪਿਛਲੇ ਮੈਚ 'ਚ ਸਪਿਨ ਕਮਜ਼ੋਰ ਰਹੀ ਸੀ। ਇਸ ਵਾਰ ਵਾਸ਼ਿੰਗਟਨ ਸੁੰਦਰ ਦੀ ਥਾਂ ਤੇ ਕੁਲਦੀਪ ਨੂੰ ਮੌਕਾ ਮਿਲ ਸਕਦਾ ਹੈ। ਤੇਜ਼ ਗੇਂਦਬਾਜ਼ੀ ਦੀ ਕਮਾਨ ਹੋਵੇਗੀ ਮੁਹੰਮਦ ਸਿਰਾਜ ਦੇ ਹੱਥ, ਕਿਉਂਕਿ ਬੁਮਰਾਹ ਨੂੰ ਰੈਸਟ ਦਿੱਤਾ ਗਿਆ ਹੈ। ਅਰਸ਼ਦੀਪ ਸਿੰਘ ਵਧੀਆ ਫਾਰਮ 'ਚ ਹਨ ਅਤੇ ਉਮੀਦ ਹੈ ਕਿ ਕਪਤਾਨ ਇਹਨਾਂ ਨੂੰ ਨਵੀਂ ਗੇਂਦ ਨਾਲ ਵੱਧ ਮੌਕਾ ਦੇਣਗੇ। ਪ੍ਰਸਿੱਧ ਕ੍ਰਿਸ਼ਨਾ ਨੂੰ ਮੌਕਾ ਮਿਲ ਸਕਦਾ ਹੈ, ਕਿਉਂਕਿ ਹਰਸ਼ਿਤ ਰਾਣਾ ਦਾ ਫਾਰਮ ਕੁਝ ਠੀਕ ਨਹੀਂ ਚੱਲ ਰਿਹਾ। ਭਾਰਤ ਦੀ ਸੰਭਾਵਿਤ ਪਲੇਇੰਗ ਇਲੈਵਨ 'ਚ ਹੋ ਸਕਦੇ ਹਨ ਦੋ ਵੱਡੇ ਬਦਲਾਵ, ਜੋ ਸ਼ਾਇਦ ਪਹਿਲਾਂ ਹੀ ਹੋ ਜਾਣੇ ਚਾਹੀਦੇ ਸਨ। ਹੁਣ ਗੱਲ ਕਰੀਏ ਆਸਟ੍ਰੇਲੀਆ ਦੀ ਸੰਭਾਵਿਤ ਪਲੇਇੰਗ ਇਲੈਵਨ ਦੀ। ਪਹਿਲੇ ਮੈਚ 'ਚ ਉਹਨਾਂ ਨੇ ਕਮਾਲ ਦਾ ਪ੍ਰਦਰਸ਼ਨ ਕੀਤਾ ਸੀ ਅਤੇ ਹੁਣ ਉਹੀ ਲਹਿਰ ਜਾਰੀ ਰੱਖਣਾ ਚਾਹੁੰਦੇ ਹਨ। ਓਪਨਿੰਗ ਕਰਨਗੇ ਕਪਤਾਨ ਮਿਚਲ ਮਾਰਸ਼, ਜਿਨ੍ਹਾਂ ਨੇ ਨਾਬਾਦ ਰਹਿ ਕੇ ਟੀਮ ਨੂੰ ਜਿੱਤ ਦਿਲਾਈ ਸੀ। ਉਹਨਾਂ ਨਾਲ ਹੋਣਗੇ ਟ੍ਰੈਵਿਸ ਹੈੱਡ, ਜਿਨ੍ਹਾਂ ਦਾ ਬੱਲਾ ਪਹਿਲੇ ਮੈਚ 'ਚ ਨਹੀਂ ਚੱਲਿਆ, ਪਰ ਉਹ ਕਿਸੇ ਵੀ ਵੇਲੇ ਮੈਚ ਬਦਲ ਸਕਦੇ ਹਨ। ਨੰਬਰ ਤਿੰਨ ਤੇ ਮੈਥਿਊ ਸ਼ੋਰਟ, ਚਾਰ ਤੇ ਜੋਸ਼ ਫਿਲਿਪ, ਜੋ ਵਿਕਟਕੀਪਰ ਦੀ ਭੂਮਿਕਾ ਨਿਭਾਉਣਗੇ। ਪੰਜਵੇਂ ਨੰਬਰ ਤੇ ਹੋਣਗੇ ਮੈਟ ਰੈਨਸ਼ਾ, ਜਿਨ੍ਹਾਂ ਦੀ ਪਾਰੀ ਨੇ ਪਿਛਲੇ ਮੈਚ 'ਚ ਟੀਮ ਨੂੰ ਮਜ਼ਬੂਤੀ ਦਿੱਤੀ। ਮਿਡਲ ਆਰਡਰ ਵਿੱਚ ਮਿਚਲ ਓਵਨ ਤੇ ਕੂਪਰ ਕਨੋਲੀ ਦੋਵੇਂ ਆਲਰਾਊਂਡਰ ਦੀ ਭੂਮਿਕਾ ਨਿਭਾਉਣਗੇ। ਗੇਂਦਬਾਜ਼ੀ ਵਿੱਚ ਉਹ ਨਾਂ ਹੋਣਗੇ ਜਿਨ੍ਹਾਂ ਤੋਂ ਭਾਰਤ ਨੂੰ ਸਾਵਧਾਨ ਰਹਿਣਾ ਪਵੇਗਾ। ਮਿਚਲ ਸਟਾਰਕ, ਜੋ ਸ਼ੁਰੂਆਤੀ ਝਟਕੇ ਦੇਣ 'ਚ ਮਾਹਿਰ ਹਨ, ਨੈਥਨ ਐਲਿਸ, ਜੋ ਡੈਥ ਓਵਰ ਦੇ ਖਾਸ ਮਾਹਿਰ ਹਨ, ਮੈਥਿਊ ਕੁਨੇਮੈਨ ਸਪਿਨ ਦੀ ਕਮਾਨ ਸੰਭਾਲਣਗੇ ਅਤੇ ਜੋਸ਼ ਹੈਜ਼ਲਵੁੱਡ, ਜਿਨ੍ਹਾਂ ਦੀ ਸਵਿੰਗ ਕਿਸੇ ਵੀ ਬੱਲੇਬਾਜ਼ ਲਈ ਮੁਸ਼ਕਿਲ ਪੈਦਾ ਕਰ ਸਕਦੀ ਹੈ। ਸਟਾਰਕ ਅਤੇ ਹੈਜ਼ਲਵੁੱਡ ਦੀ ਜੋੜੀ ਭਾਰਤ ਦੇ ਟੌਪ ਆਰਡਰ ਲਈ ਖਤਰੇ ਦੀ ਘੰਟੀ ਹੈ। ਹੁਣ ਗੱਲ ਕਰੀਏ ਮੈਚ ਦੀ ਟਾਈਮਿੰਗ ਅਤੇ ਵੈਨਿਊ ਦੀ। ਦੂਜਾ ਵਨਡੇ ਮੈਚ ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਕੱਲ੍ਹ ਖੇਡਿਆ ਜਾਣਾ ਹੈ। ਮੈਚ ਸ਼ੁਰੂ ਹੋਵੇਗਾ ਸਵੇਰੇ ਨੌਂ ਵਜੇ ਭਾਰਤੀ ਸਮੇਂ ਅਨੁਸਾਰ ਅਤੇ ਵੈਨਿਊ ਹੋਵੇਗਾ Adelaide Oval stadium, Australia. Match ਦਾ ਲਾਈਵ ਟੈਲੀਕਾਸਟ ਹੋਵੇਗਾ ਸਟਾਰ ਸਪੋਰਟ ਨੈਟਵਰਕ ਅਤੇ ਆਨਲਾਈਨ ਸਟ੍ਰੀਮਿੰਗ ਤੁਸੀਂ ਦੇਖ ਸਕਦੇ ਹੋ ਡਿਜ਼ਨੀ ਪਲੱਸ ਹੌਟਸਟਾਰ ਤੇ। ਹੁਣ ਸਵਾਲ ਤੁਹਾਡੇ ਲਈ, ਕਿ ਇਸ ਵਾਰ ਭਾਰਤ ਵਾਪਸੀ ਕਰੇਗਾ ਅਤੇ ਸੀਰੀਜ਼ ਬਰਾਬਰ ਕਰੇਗਾ ਜਾਂ ਆਸਟ੍ਰੇਲੀਆ ਦੂਜਾ ਮੈਚ ਜਿੱਤ ਕੇ ਸੀਰੀਜ਼ ਆਪਣੇ ਨਾਮ ਕਰ ਲਵੇਗਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਕ੍ਰਿਕਟ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਜੈ ਹਿੰਦ।